ਭਗਤ ਕਬੀਰ ਸਾਹਿਬ ਜੀ, ਉਹਨਾਂ ਦੇ ਸਮੇਂ ਇੱਕ ਸ਼ਾਹੂਕਾਰ ਹੋਏ, ਜੋ ਆਪਣੇ ਆਪ ਨੂੰ ਉੱਚੀ ਕੁੱਲ ਦਾ ਕਹਿੰਦੇ ਤੇ ਬੜਾ ਮਾਣ ਕਰਿਆ ਕਰਦੇ। ਜਦੋਂ ਉਹਨੇ ਆਪਣੇ ਮਹਿਲਾਂ ਚੋਂ ਨਿਕਲਣਾ, ਜਿਹੜੇ ਵਿਚਾਰੇ ਮਨੁੱਖ ਸੀ, ਜਿਹੜੇ ਗਰੀਬ ਸੀ, ਉਹਨਾਂ ਦੀਆਂ ਫਸਲਾਂ ਉਜਾੜ ਦੇਣੀਆਂ। ਫਸਲਾਂ ਦਾ ਉਜਾੜਾ ਕਰਨਾ। ਤੇ ਕਬੀਰ ਸਾਹਿਬ ਇਹ ਦੇਖਦੇ ਹੁੰਦੇ ਤੇ ਇੱਕ ਦਿਨ ਕਬੀਰ ਸਾਹਿਬ ਨੇ ਕਿਹਾ ਵੀ ਭਾਈ, ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ। ਪ੍ਰਮਾਤਮਾ ਨੇ ਤੈਨੂੰ ਬੜਾ ਕੁਝ ਦਿੱਤਾ ਹੈ, ਧਨ ਤੇਰੇ ਕੋਲੇ ਬਹੁਤ ਹੈ, ਜ਼ਮੀਨ ਤੇਰੇ ਕੋਲੇ ਬਹੁਤ ਹੈ, ਮਹਿਲ ਤੇਰਾ ਬੜਾ ਸੋਹਣਾ ਹੈ। ਪ੍ਰਮਾਤਮਾ ਨੇ ਇੱਕ ਤੈਨੂੰ ਸੋਹਣਾ ਪੁੱਤ ਦਿੱਤਾ ਹੈ। ਬੜਾ ਕੁਝ ਉਸ ਪ੍ਰਮਾਤਮਾ ਨੇ ਦਿੱਤਾ ਹੈ। ਤੇ ਆ ਜੋ ਫਸਲ ਹੁੰਦੀ ਹੈ, ਇਹਨਾਂ ਨੂੰ ਵੀ ਪ੍ਰਮਾਤਮਾ ਹੀ ਦਿੰਦਾ ਹੈ ਤੇ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਨੂੰ ਤੂੰ ਉਜਾੜ ਕੇ ਰੱਖ ਦਿੰਦਾ ਹੈ, ਬਰਬਾਦ ਕਰ ਦਿੰਦਾ ਹੈ, ਤੇ ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ ਹੈ। ਜਦੋਂ ਪ੍ਰਮਾਤਮਾ ਦੀ ਗੱਲ ਆਈ ਤੇ ਉਹ ਬੰਦਾ ਨਾਸਤਕ ਹੈ, ਰੱਬ ਨੂੰ ਨਹੀਂ ਮੰਨਦਾ। ਕਬੀਰ ਸਾਹਿਬ ਨੂੰ ਕਹਿੰਦਾ, ਕਬੀਰ ਸਾਹਿਬ, ਇੱਕ ਗੱਲ ਦੱਸਿਓ ਵੀ ਤੁਸੀਂ ਪ੍ਰਮਾਤਮਾ ਦੀ ਗੱਲ ਕੀਤੀ ਵੀ ਆ ਸਭ ਕੁਝ ਪ੍ਰਮਾਤਮਾ ਦਿੰਦਾ ਹੈ, ਮੇਰਾ ਮਹਿਲ, ਮੇਰਾ ਧਨ ਦੌਲਤ, ਪੁੱਤ, ਜ਼ਮੀਨ ਸਭ ਕੁਝ ਪ੍ਰਮਾਤਮਾ ਨੇ ਦਿੱਤਾ ਹੈ। ਪ੍ਰਮਾਤਮਾ ਕੌਣ ਹੈ ਦੇਣ ਵਾਲਾ? ਕਿਹੜੇ ਰੱਬ ਦੀ ਗੱਲ ਕਰਦੇ ਹੋ? ਰੱਬ ਕਿਸੇ ਨੂੰ ਕੁਝ ਨਹੀਂ ਦਿੰਦਾ। ਇਹ ਸਭ ਕੁਝ ਪਹਿਲਾਂ ਮੇਰੇ ਦਾਦੇ ਨੇ ਮਿਹਨਤ ਕੀਤੀ, ਫਿਰ ਮੇਰੇ ਪਿਤਾ ਨੇ ਮਿਹਨਤ ਕੀਤੀ ਤੇ ਹੁਣ ਮੈਂ ਮਿਹਨਤ ਕਰਦਾ ਹਾਂ। ਇਹ ਤੇ ਰਾਜਗੱਦੀ ਚੱਲਦੀ ਰਹਿਣੀ ਹੈ। ਪ੍ਰਮਾਤਮਾ ਕਿਸੇ ਨੂੰ ਕੁਝ ਨਹੀਂ ਦਿੰਦਾ। ਕਬੀਰ ਸਾਹਿਬ ਕਹਿੰਦੇ, ਨਹੀਂ ਭਾਈ, ਤੂੰ ਭੁਲੇਖੇ ਦੇ ਵਿੱਚ ਹੈ, ਪ੍ਰਮਾਤਮਾ ਹੀ ਸਭ ਨੂੰ ਦਿੰਦਾ ਹੈ, ਕਿਉਂਕਿ ਉਹ ਪ੍ਰਮਾਤਮਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਦਾਤਾਂ ਦੇਣ ਵਾਲਾ ਇੱਕੋ ਇੱਕ ਪ੍ਰਮਾਤਮਾ, ਉਹਦੇ ਤੋਂ ਬਿਨਾਂ ਇਹ ਦਾਤ ਨਹੀਂ ਕੋਈ ਦੇ ਸਕਦਾ। ਇਹ ਚੰਗੇ ਕਰਮ ਨੇ ਤੇਰੇ ਵੀ ਤੂੰ ਇੱਕ ਸ਼ਾਹੂਕਾਰ ਦੇ ਘਰ ਜੰਮਿਆ ਤੇ ਸ਼ਾਹੂਕਾਰ ਹੀ ਬਣ ਗਿਆ। ਤੇਰਾ ਪਿਤਾ ਬੜਾ ਚੰਗਾ ਸੀ, ਪਰ ਤੂੰ ਕੀ ਕਰਨ ਲੱਗਾ? ਤੇਰੇ ਵਾਸਤੇ ਚੰਗੇ ਕਰਮ ਨਹੀਂ ਇਹ। ਉਹ ਅੱਗੋਂ ਭਗਤ ਕਬੀਰ ਸਾਹਿਬ ਨੂੰ ਕਹਿੰਦਾ, ਕਬੀਰ ਸਾਹਿਬ ਇਹ ਦੱਸੋ ਵੀ ਤੁਸੀਂ ਵੀ ਰੱਬ ਦੀ, ਅੱਲਾ ਦੀ, ਖੁਦਾ ਦੀ ਬੰਦਗੀ ਕਰਦੇ ਹੋ? ਕਬੀਰ ਸਾਹਿਬ ਕਹਿੰਦੇ, ਹਾਂ, ਮੈਂ ਵੀ ਉਸ ਅੱਲਾ ਖੁਦਾ ਦੀ ਬੰਦਗੀ ਕਰਦਾ, ਉਸ ਪ੍ਰਮਾਤਮਾ ਨੂੰ ਜਪਦਾ, ਧਿਆਉਣਾ। ਕਬੀਰ ਸਾਹਿਬ, ਮੈਂ ਕਦੇ ਵੀ ਉਸ ਰੱਬ ਨੂੰ ਧਿਆਇਆ ਨਹੀਂ ਤੇ ਨਾ ਮੈਂ ਰੱਬ ਨੂੰ ਮੰਨਦਾ ਵੀ ਰੱਬ ਹੈ, ਪਰ ਮੇਰੇ ਕੋਲੇ ਧਨ, ਜ਼ਮੀਨ, ਸੋਹਣਾ ਘਰ ਸਭ ਕੁਝ ਹੈ। ਇੱਕ ਪੁੱਤ ਹੈ, ਪਰਿਵਾਰ ਹੈ, ਮਾਂ ਹੈ, ਸਭ ਕੁਝ ਹੈਗਾ ਮੇਰੇ ਕੋਲੇ ਜੋ ਮੈਨੂੰ ਚਾਹੀਦਾ ਹੈ। ਐਸ਼ ਔਰ ਆਰਾਮ ਦੀ ਜ਼ਿੰਦਗੀ ਹੈ, ਨੌਕਰ ਹੈ, ਸਿਪਾਹੀ ਹੈ, ਸਭ ਕੁਝ ਹੈ। ਤੁਸੀਂ ਹੁਣ ਇਹ ਦੱਸੋ ਵੀ ਤੁਸੀਂ ਰੱਬ ਦੀ ਬੰਦਗੀ ਕਰਦੇ ਹੋ ਤੇ ਰੱਬ ਨੇ ਤੁਹਾਨੂੰ ਕੀ ਦਿੱਤਾ ਉਸ ਅੱਲਾ ਖੁਦਾ ਨੇ? ਕੱਖਾਂ ਦੀ ਝੋਪੜੀ, ਸਰ ਕਾਨਿਆਂ ਦੀ ਇਹ ਝੋਪੜੀ ਹੈ ਤੁਹਾਡੇ ਕੋਲ। ਜਿੱਦੇ ਮੀਂਹ ਆਇਆ ਤੇ ਇਹ ਚੋਣ ਲੱਗ ਜਾਂਦੀ ਹੈ, ਹਨੇਰੀ ਆਈ, ਝੱਖੜ ਆਇਆ ਤੇ ਇਹਨੇ ਉੱਡ ਜਾਣਾ, ਕੁਛ ਨਹੀਂ ਰਹਿਣਾ। ਕਬੀਰ ਸਾਹਿਬ ਕਹਿੰਦੇ, ਮੈਨੂੰ ਇਹ ਸਰ ਕਾਨਿਆਂ ਦੀ ਝੋਪੜੀ ਦਾ ਡਰ ਨਹੀਂ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਜਾਏਗਾ, ਉੱਡ ਜਾਏਗੀ, ਇਹ ਵੀ ਪ੍ਰਮਾਤਮਾ ਦੀ ਦਿੱਤੀ ਹੋਈ ਹੈ, ਕੋਈ ਗੱਲ ਨਹੀਂ। ਤੂੰ ਇਹ ਸਮਝ ਵੀ ਜਿਹੜੀ ਸਭ ਤੋਂ ਵੱਡੀ ਦਾਤ ਉਸ ਪ੍ਰਮਾਤਮਾ ਨੇ ਆ ਮਨੁੱਖਾ ਸਰੀਰ ਦਿੱਤਾ, ਇਹ ਤੋਂ ਵੱਡੀ ਦਾਤ ਕੋਈ ਹੈ? ਉਹਨੇ ਕਿਹਾ ਤੇ ਮੈਨੂੰ ਵੀ ਮਿਲੀ ਹੋਈ ਹੈ, ਇਹ ਵੀ ਪ੍ਰਮਾਤਮਾ ਦੀ ਦਾਤ ਨਹੀਂ? ਇਹ ਜਨਮ ਪ੍ਰਮਾਤਮਾ ਦੇਣ ਵਾਲਾ ਥੋੜੀ ਹੈ। ਭਗਤ ਕਬੀਰ ਸਾਹਿਬ ਕਹਿੰਦੇ, ਨਹੀਂ ਭਲਿਆ, ਉਸ ਰੱਬ ਦੀ ਇਬਾਦਤ ਕਰਿਆ ਕਰ, ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ, ਕਿਸੇ ਦਾ ਬੁਰਾ ਨਹੀਂ ਕਰੀਦਾ। ਉਹ ਕਬੀਰ ਸਾਹਿਬ ਨੂੰ ਮੰਦੇ ਚੰਗੇ ਸ਼ਬਦ ਬੋਲਦਾ ਹੈ। ਕਬੀਰ ਸਾਹਿਬ ਕਹਿੰਦੇ, ਤੇਰੀ ਮਰਜ਼ੀ ਹੈ। ਕਈ ਦਿਨ ਕਬੀਰ ਸਾਹਿਬ ਸਮਝਾਉਂਦੇ ਰਹੇ ਤੇ ਉਹ ਨਾ ਮੰਨਿਆ ਤੇ ਇੱਕ ਦਿਨ ਸੁੱਤੇ ਪਏ ਦੇ ਪੈਰ ਤੇ ਕੀੜਾ ਲੜਿਆ। ਜਦੋਂ ਸੁੱਤੇ ਪਏ ਦੇ ਪੈਰ ਤੇ ਕੀੜਾ ਲੜਿਆ, ਪੈਰ ਤੇ ਜ਼ਖਮ ਹੋਇਆ, ਬੜੇ ਵੈਦ ਹਕੀਮ ਸੱਦੇ, ਕਿਸੇ ਤੋਂ ਇਲਾਜ ਨਾ ਹੋਇਆ, ਦਵਾਈ ਦਿੰਦੇ ਰਹੇ। ਹੌਲੀ ਹੌਲੀ ਸਾਰਾ ਸਰੀਰ ਜ਼ਖਮਾਂ ਦੇ ਨਾਲ ਭਰ ਗਿਆ, ਕਹਿਣ ਤੋਂ ਭਾਵ ਵੀ ਕੋਹੜ ਹੋ ਗਿਆ।
ਐਸੀ ਦਾਤੇ ਦੀ ਨੇਤ ਹੋਈ, ਗੁਨਾਹਾਂ ਦੀ ਸਜ਼ਾ ਮਿਲੀ, ਹੱਥ ਪੈਰ ਮੁੜ ਗਏ, ਜਿਹੜੀ ਜ਼ਬਾਨ ਬੋਲਦੀ ਸੀ ਉਹ ਗੁੰਗੀ ਹੋ ਗਈ। ਜ਼ਬਾਨ ਗੁੰਗੀ ਹੋਈ, ਡਾਕਟਰ, ਵੈਦ, ਹਕੀਮ, ਨਜ਼ੂਮੀ ਬੜਿਆਂ ਨੇ ਆਪਣਾ ਜ਼ੋਰ ਲਾਇਆ, ਪਰ ਕਿਸੇ ਤੋਂ ਉਹ ਠੀਕ ਨਾ ਹੋਇਆ। ਆਖਰ ਇੱਕ ਸਿਆਣਾ ਹਕੀਮ ਸੀ, ਉਹਨੇ ਕਿਹਾ ਪਰਿਵਾਰ ਨੂੰ ਵੀ ਮਾਤਾ, ਤੇਰਾ ਪੁੱਤ ਹੁਣ ਕਦੇ ਵੀ ਠੀਕ ਨਹੀਂ ਹੋ ਸਕਦਾ, ਇਹਨੂੰ ਬੜੀ ਭਿਆਨਕ ਜਿਹੀ ਬਿਮਾਰੀ ਹੈ, ਇਹਨੂੰ ਕੋਹੜ ਦਾ ਰੋਗ ਹੋ ਗਿਆ, ਨਾ ਤੇ ਤੁਰ ਫਿਰ ਸਕਦਾ ਕਿਉਂਕਿ ਇਹਦੇ ਹੱਥ ਪੈਰ ਵਿੰਗੇ ਹੋ ਗਏ, ਇਹਨੂੰ ਦੌਰਾ ਪੈ ਗਿਆ, ਜ਼ਬਾਨ ਤੋਂ ਇਹ ਬੋਲ ਨਹੀਂ ਸਕਦਾ, ਪੈਰਾਂ ਤੋਂ ਇਹ ਚੱਲ ਨਹੀਂ ਸਕਦਾ, ਹੱਥਾਂ ਤੋਂ ਇਹ ਖਾ ਨਹੀਂ ਸਕਦਾ। ਇਹਦਾ ਇਲਾਜ ਨਹੀਂ ਹੋ ਸਕਦਾ ਹੈ, ਇਹਦੇ ਨੇੜੇ ਕੋਈ ਨਾ ਜਾਇਓ, ਕਿਉਂਕਿ ਇਹਦੇ ਵਾਲੀ ਬਿਮਾਰੀ ਤੁਹਾਨੂੰ ਵੀ ਹੋ ਸਕਦੀ ਹੈ ਤੇ ਬਿਮਾਰੀ ਫੈਲ ਸਕਦੀ ਹੈ। ਫਿਰ ਇਹਦੇ ਵਾਲਾ ਰੋਗ ਹੌਲੀ ਹੌਲੀ ਸਾਰੇ ਪਿੰਡ ਵਿੱਚ, ਸਾਰੇ ਸੰਸਾਰ 'ਚ ਹੋ ਸਕਦਾ ਹੈ। ਇਹਦੇ ਨੇੜੇ ਨਾ ਜਾਇਓ, ਦੂਰ ਰਹੋ ਇਹਦੇ। ਪਰਿਵਾਰ ਨੇ ਹਕੀਮ ਦੀ ਗੱਲ ਮੰਨ ਵੀ ਚਲੋ ਇਹਨੂੰ ਤੇ ਰੋਗ ਲੱਗਿਆ, ਦੂਜਿਆਂ ਨੂੰ ਕਿਉਂ ਰੋਗ ਲੱਗੇ? ਉਹਨਾਂ ਨੇ ਇੱਕ ਕਮਰੇ 'ਚ ਬੰਦ ਕਰਤਾ। ਕਮਰੇ ਦੇ ਬੂਹੇ ਰਾਹੀਂ ਥੱਲੇ ਦੀ ਥਾਲ ਵਿੱਚ ਰੋਟੀ ਪਾ ਦਿੰਦੇ ਆ, ਅੰਦਰ ਸੋਟੀ ਦੇ ਨਾਲ ਥਾਲ ਅੰਦਰ ਭੇਜ ਦਿੰਦੇ ਵੀ ਲੈ ਪ੍ਰਸ਼ਾਦਾ ਛਕ ਲਾ, ਰੋਟੀ ਖਾ ਲਾ। ਉਹ ਜਿੰਨੀ ਕੁ ਤੋਂ ਹੱਥਾਂ ਦੇ ਨਾਲ ਖਾਧੀ ਜਾਂਦੀ ਏ, ਹੱਥ ਪੈਰ ਜ਼ਿਆਦਾ ਕੰਮ ਨਹੀਂ ਕਰਦੇ, ਔਖਾ ਸੌਖਾ ਹੋ ਕੇ ਖਾ ਲੈਂਦਾ। ਹੁਣ ਕਾਫੀ ਦਿਨ ਇਸੇ ਤਰ੍ਹਾਂ ਲੰਘ ਗਏ ਤੇ ਕਾਫੀ ਦਿਨਾਂ ਮਹੀਨਿਆਂ ਬਾਅਦ ਕਬੀਰ ਸਾਹਿਬ ਉਸ ਸ਼ਾਹੂਕਾਰ ਦੇ ਮਹਿਲਾਂ ਦੇ ਅੱਗੋਂ ਦੀ ਲੰਘਣ ਲੱਗੇ ਤੇ ਮਨ ਵਿੱਚ ਕਬੀਰ ਸਾਹਿਬ ਦੇ ਆਇਆ ਵੀ ਸ਼ਾਹੂਕਾਰ ਕਦੇ ਹੁਣ ਬਾਹਰ ਨਹੀਂ ਨਿਕਲਿਆ, ਕਿੰਨੇ ਮਹੀਨੇ ਕਿੰਨੇ ਦਿਨ ਹੋ ਗਏ, ਪੁੱਛਾਂ ਤੇ ਸਹੀ ਵੀ ਸ਼ਾਹੂਕਾਰ ਕਿੱਥੇ ਚਲਾ ਗਿਆ।
ਕਬੀਰ ਸਾਹਿਬ ਸ਼ਾਹੂਕਾਰ ਦੇ ਬੂਹੇ ਤੇ ਖੜੇ ਸਿਪਾਹੀ ਨੂੰ ਪੁੱਛਦੇ ਐ, ਪਹਿਰੇਦਾਰ ਨੂੰ, ਵੀ ਪਹਿਰੇਦਾਰ ਜੀ, ਤੁਹਾਡਾ ਸ਼ਾਹੂਕਾਰ ਕਦੇ ਵੀ ਨਹੀਂ ਹੁਣ ਨਗਰ ਦੇ ਵਿੱਚ ਇੱਥੇ ਦੇਖਿਆ ਗਿਆ, ਕਦੇ ਉਹ ਬਾਹਰ ਨਹੀਂ ਨਿਕਲਿਆ, ਕੀ ਗੱਲ, ਕਿਤੇ ਚਲਾ ਗਿਆ? ਉਹ ਸਿਪਾਹੀ ਕਹਿੰਦਾ ਹੈ, ਕਬੀਰ ਸਾਹਿਬ, ਕਿਤੇ ਨਹੀਂ ਗਿਆ, ਘਰ ਦੇ ਇੱਕ ਕਮਰੇ ਵਿੱਚ ਬੰਦ ਹੈ। ਕਬੀਰ ਸਾਹਿਬ ਕਹਿੰਦੇ, ਕਿਉਂ ਬੰਦ ਆ ਭਾਈ, ਕੀ ਹੋਇਆ? ਕਹਿੰਦੇ ਜੀ ਉਹ ਕੋਹੜ ਦਾ ਰੋਗ ਹੋ ਗਿਆ ਉਹਨੂੰ, ਉਹਨੂੰ ਦੌਰਾ ਪਿਆ, ਜ਼ਬਾਨ ਚਲੀ ਗਈ, ਹੱਥ ਪੈਰ ਵਿੰਗੇ ਹੋ ਗਏ, ਨਾ ਉਹ ਤੁਰ ਸਕਦਾ ਹੈ, ਨਾ ਉਹ ਬੋਲ ਸਕਦਾ ਹੈ, ਕੋਹੜ ਦਾ ਰੋਗ ਹੈ। ਕਬੀਰ ਸਾਹਿਬ ਕਹਿੰਦੇ, ਬੜਾ ਮਾੜਾ ਹੋਇਆ ਭਾਈ, ਇਹ ਤੇ ਬਹੁਤ ਮਾੜਾ ਹੋਇਆ ਵਿਚਾਰੇ ਨਾਲ, ਇਹ ਹੋਣਾ ਨਹੀਂ ਚਾਹੀਦਾ ਸੀ। ਕਬੀਰ ਸਾਹਿਬ ਸਿਪਾਹੀ ਨੂੰ ਕਹਿੰਦੇ ਵੀ ਸਾਨੂੰ ਮਿਲਾ ਸਕਦੇ ਆ, ਅਸੀਂ ਪਤਾ ਲੈ ਲਈਏ ਉਹਦਾ। ਸਿਪਾਹੀ ਕਹਿੰਦਾ ਜੀ ਉਹਦੇ ਤੇ ਨੇੜੇ ਕੋਈ ਨਹੀਂ ਜਾਂਦਾ, ਉਹਦਾ ਤੇ ਆਪਣਾ ਪੁੱਤ ਨੇੜੇ ਨਹੀਂ ਜਾਂਦਾ, ਮਾਂ ਨੇੜੇ ਨਹੀਂ ਜਾਂਦੀ, ਸਾਨੂੰ ਵੀ ਉਹਦੇ ਨੇੜੇ ਜਾਣ ਦਾ ਹੁਕਮ ਨਹੀਂ ਆ। ਕਬੀਰ ਸਾਹਿਬ ਕਹਿੰਦੇ ਕਿਉਂ? ਕਹਿੰਦੇ ਹਕੀਮ ਨੇ, ਵੈਦ ਨੇ ਕਿਹਾ ਵੀ ਇਹਦੇ ਨੇੜੇ ਨਾ ਜਾਇਓ, ਇਹਦੇ ਵਾਲੀ ਬਿਮਾਰੀ ਤੁਹਾਨੂੰ ਵੀ ਲੱਗ ਸਕਦੀ ਹੈ। ਕਬੀਰ ਸਾਹਿਬ ਕਹਿੰਦੇ ਅੱਛਾ ਚਲੋ ਕੋਈ ਗੱਲ ਨਹੀਂ, ਇੱਕ ਵਾਰ ਪਤਾ ਤੇ ਲਈਏ, ਫਿਰ ਜਾ ਕੇ ਦੇਖੀਏ ਤੇ ਸਹੀ। ਇੰਨੇ ਨੂੰ ਉਸ ਸ਼ਾਹੂਕਾਰ ਦੀ ਮਾਂ ਬੂਹੇ ਤੇ ਆ ਗਈ। ਕਬੀਰ ਸਾਹਿਬ ਨੂੰ ਦੇਖਿਆ, ਨਮਸਕਾਰ ਕੀਤੀ। ਕਬੀਰ ਸਾਹਿਬ ਨੇ ਪੁੱਤ ਦਾ ਹਾਲ ਚਾਲ ਪੁੱਛਿਆ ਮਾਂ ਤੋਂ। ਮਾਂ ਨੇ ਕਿਹਾ, ਕਬੀਰ ਸਾਹਿਬ ਬੜੀ ਮਾੜੀ ਹਾਲਤ ਵਿੱਚ ਹੈ, ਦੌਰਾ ਪਿਆ, ਹੱਥ ਪੈਰ ਵਿੰਗੇ ਹੋ ਗਏ, ਪੈਰ ਤੇ ਪਤਾ ਨਹੀਂ ਕੀ ਲੜਿਆ, ਜ਼ਖਮ ਬਣਿਆ, ਜ਼ਖਮ ਤੋਂ ਹੌਲੀ ਹੌਲੀ ਸਾਰੇ ਸਰੀਰ ਤੇ ਜ਼ਖਮ ਬਣ ਗਏ, ਉਹਨੂੰ ਕੋਹੜ ਦਾ ਰੋਗ ਹੋ ਗਿਆ। ਉਹ ਤੇ ਹੁਣ ਮੰਜੇ 'ਚ ਪਿਆ, ਨਾ ਉਹ ਬੋਲਦਾ ਹੈ। ਅਸੀਂ ਤੇ ਉਹਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ, ਕਦੇ ਉੱਥੇ ਗਏ ਨਹੀਂ ਕਮਰੇ ਦੇ ਵਿੱਚ। ਬੂਹੇ ਦੇ ਥੱਲੇ ਦੀ ਥੋੜ੍ਹੀ ਜਿਹੀ ਜਗ੍ਹਾ, ਉਹਦੇ ਵਿੱਚ ਉੱਥੋਂ ਦੀ ਪ੍ਰਸ਼ਾਦਾ ਭੇਜ ਦਿੰਦੇ ਆ, ਜਲ ਪਾਣੀ ਉੱਥੋਂ ਦੀ ਚਲਾ ਜਾਂਦਾ ਤੇ ਛਕ ਲੈਂਦਾ ਹੋਣਾ। ਅਸੀਂ ਦੇਖਿਆ ਨਹੀਂ ਉਹਨੂੰ ਕਦੇ ਨਾ ਖਾਂਦੇ ਨੂੰ, ਬਸ ਰੋਜ਼ ਦੀ ਕਿਰਿਆ ਵੀ ਉੱਥੋਂ ਦੀ ਥਾਲ ਭੇਜ ਦਈਦਾ ਪ੍ਰਸ਼ਾਦਾ, ਬੂਹਾ ਖੋਲ੍ਹ ਕੇ ਕਦੇ ਨਹੀਂ ਤੱਕਿਆ।
ਕਿਉਂਕਿ ਸਾਰੇ ਡਰਦੇ ਨੇ ਵੀ ਉਹਦੀ ਵਾਲੀ ਬਿਮਾਰੀ ਕਿਸੇ ਨੂੰ ਹੋਰ ਨੂੰ ਨਾ ਲੱਗੇ, ਤੇ ਜੇ ਹੋਰ ਨੂੰ ਲੱਗ ਗਈ ਤੇ ਫਿਰ ਵਾਧਾ ਵਾਧਾ ਹੋਰਾਂ ਨੂੰ ਵੀ ਬਿਮਾਰੀ ਲੱਗ ਸਕਦੀ ਹੈ, ਰੋਗ ਹੋ ਸਕਦਾ। ਕਬੀਰ ਸਾਹਿਬ ਕਹਿੰਦੇ, ਨਹੀਂ ਮਾਤਾ, ਇੱਕ ਵਾਰ ਤੁਸੀਂ ਸਾਨੂੰ ਨਾ ਸ਼ਾਹੂਕਾਰ ਨੂੰ ਮਿਲਾ ਦਿਓ, ਅਸੀਂ ਆਪ ਬੂਹਾ ਖੋਲ੍ਹ ਲੈਂਦੇ ਹਾਂ, ਬੂਹਾ ਖੋਲ੍ਹਣ ਸਾਰ ਅੰਦਰੋਂ ਅਸੀਂ ਬੂਹਾ ਭੇੜ ਲਵਾਂਗੇ, ਤੁਸੀਂ ਨਾ ਆਇਓ। ਕਬੀਰ ਸਾਹਿਬ ਦੇ ਜ਼ੋਰ ਪਾਉਣ ਤੇ ਮਾਤਾ ਨੇ ਕਿਹਾ ਵੀ ਠੀਕ ਹੈ ਕਬੀਰ ਸਾਹਿਬ, ਤੁਸੀਂ ਰੱਬ ਦੇ ਬੰਦੇ ਹੋ, ਖੁਦਾ ਤੁਹਾਡੀ ਸੁਣਦਾ, ਮੇਰੇ ਪੁੱਤ ਵਾਸਤੇ ਅਰਦਾਸ ਕਰਿਓ। ਕਬੀਰ ਸਾਹਿਬ ਕਹਿੰਦੇ, ਕੋਈ ਗੱਲ ਨਹੀਂ ਮਾਤਾ, ਉਹ ਅਕਾਲ ਪੁਰਖ ਭਲਾ ਕਰੇ। ਕਬੀਰ ਸਾਹਿਬ ਅੰਦਰ ਚਲੇ ਗਏ। ਜਦੋਂ ਅੰਦਰ ਜਾ ਕੇ ਹਾਲਤ ਦੇਖੀ ਸ਼ਾਹੂਕਾਰ ਦੀ, ਸਿਰ ਦੇ ਕੇਸ ਜਟਾਂ ਬਣੇ ਪਏ ਐ, ਜਿਵੇਂ ਕੋਈ ਚੀਜ਼ ਲਾ ਕੇ ਨਾ ਸਿਰ ਦੇ ਕੇਸਾਂ ਨੂੰ ਇੱਕ ਥਾਂ ਤੇ ਖੜਾਇਆ ਹੁੰਦਾ, ਐ ਸਿਰ ਦੇ ਕੇਸ ਖੜੇ ਪਏ ਐ, ਜ਼ਬਾਨ ਤੋਂ ਬੋਲ ਨਹੀਂ ਸਕਦਾ, ਬੱਚਿਆਂ ਦੇ ਵਾਂਗ ਅੰਦਰ ਰਿੜਿਆ ਫਿਰਦਾ। ਕਬੀਰ ਸਾਹਿਬ ਨੂੰ ਦੇਖ ਕੇ ਨੀਵੀਂ ਪਾ ਲਈ। ਕਬੀਰ ਸਾਹਿਬ ਨੇ ਕਿਹਾ ਵੀ ਹਾਂ ਭਾਈ ਸ਼ਾਹੂਕਾਰ, ਕੀ ਹਾਲ ਆ ਤੇਰੇ, ਵੀ ਤੈਨੂੰ ਕੀ ਹੋ ਗਿਆ? ਉਹ ਸ਼ਰਮਿੰਦਾ ਜਿਹਾ ਹੋ ਕੇ ਮਨ ਹੀ ਮਨ ਕਬੀਰ ਸਾਹਿਬ ਨੂੰ ਬੇਨਤੀ ਕਰਦਾ ਹੈ। ਹੁਣ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਤੇ ਕੀੜੀ ਦੀ ਆਵਾਜ਼ ਵੀ, ਕੀੜੀ ਦੇ ਪੈਰਾਂ ਦੀ ਆਹਟ ਸਮਝ ਲੈਂਦੇ ਆ ਵੀ ਕੀੜੀ ਕਹਿਣਾ ਕੀ ਚਾਹੁੰਦੀ ਹੈ। ਉਹ ਤੇ ਦਰਖਤ ਦੇ ਪੱਤਿਆਂ ਦੀ ਆਵਾਜ਼ ਸੁਣ ਕੇ ਦੱਸ ਸਕਦੇ ਆ ਵੀ ਦਰਖਤ ਦੇ ਪੱਤੇ, ਦਰਖਤ ਕਹਿਣਾ ਕੀ ਚਾਹੁੰਦਾ ਹੈ। ਪੰਛੀਆਂ ਦੀ ਆਵਾਜ਼ ਸੁਣ ਕੇ ਦੱਸ ਦਿੰਦੇ ਆ ਵੀ ਪੰਛੀ ਕੀ ਮੰਗਦੇ ਆ। ਰੱਬ ਦੇ ਪਿਆਰੇ, ਰੱਬ ਦੇ ਭਗਤ ਇਹੋ ਜਿਹੇ ਹੁੰਦੇ ਆ, ਉਹ ਹਰੇਕ ਬੰਦੇ ਦੇ ਮਨ ਦੀ ਗੱਲ ਨੂੰ ਸਮਝਣ ਵਾਲੇ ਆ, ਜਾਣਦੇ ਆ। ਹੁਣ ਉਹ ਸ਼ਾਹੂਕਾਰ ਕੋਹੜ ਹੋਇਆ ਪਿਆ, ਜ਼ਬਾਨ ਤੋਂ ਬੋਲ ਨਹੀਂ ਸਕਦਾ, ਰਿੜਿਆ ਫਿਰਦਾ ਤੇ ਕਬੀਰ ਸਾਹਿਬ ਨੂੰ ਕਹਿੰਦਾ, ਕਬੀਰ ਜੀ ਬੇਨਤੀ ਹੈ, ਮੈਨੂੰ ਲੱਗਦਾ ਵੀ ਮੇਰੇ ਕਰਮਾਂ ਦੀ ਸਜ਼ਾ ਮੈਨੂੰ ਮਿਲ ਗਈ ਹੈ। ਮੈਂ ਗਰੀਬਾਂ ਦੇ ਘਰ ਉਜਾੜੇ, ਫਸਲਾਂ ਉਜਾੜੀਆਂ, ਵਿਤਕਰਾ ਕੀਤਾ, ਭੇਦ ਭਾਵ ਕੀਤਾ।
ਮੈਂ ਉਸ ਰੱਬ ਨੂੰ ਨਹੀਂ ਮੰਨਦਾ ਸੀ ਤੇ ਮੈਨੂੰ ਮੇਰੇ ਕਰਮਾਂ ਦੀ ਸਜ਼ਾ ਮਿਲ ਗਈ ਹੈ। ਤੁਸੀਂ ਤੇ ਰੱਬ ਦੇ ਪਿਆਰੇ ਹੋ, ਜੇ ਤੁਹਾਡਾ ਰੱਬ ਤੁਹਾਡੀ ਸੁਣਦਾ ਤੇ ਮੇਰੇ ਵਾਸਤੇ ਬੇਨਤੀ ਕਰੋ, ਮੇਰਾ ਕੋਹੜ ਦਾ ਰੋਗ ਠੀਕ ਹੋ ਜੇ, ਮੈਂ ਜ਼ਬਾਨ ਤੋਂ ਬੋਲਣ ਲੱਗ ਜਾਂ, ਪਹਿਲਾਂ ਵਾਂਗ ਹੋ ਜਾ, ਮੈਂ ਭਗਤੀ ਬੰਦਗੀ ਕਰਾਂਗਾ, ਮੈਂ ਬਹੁਤ ਸਿਮਰਨ ਕਰਾਂਗਾ। ਕਬੀਰ ਸਾਹਿਬ ਕਹਿੰਦੇ, ਸ਼ਾਹੂਕਾਰ ਜੀ, ਹੁਣ ਤੇ ਸਮਾਂ ਲੰਘ ਗਿਆ, ਹੁਣ ਤੇ ਤੇਰੀ ਹਾਲਤ ਪਸ਼ੂਆਂ ਵਰਗੀ ਹੈ। ਜਿਵੇਂ ਪਸ਼ੂ ਚਾਰਾਂ ਪੈਰਾਂ ਤੇ ਤੁਰਦਾ, ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਹੁਣ ਤੇ ਹਾਲਤ ਪਸ਼ੂਆਂ ਵਰਗੀ ਹੋ ਗਈ, ਚਾਰ ਪੈਰ ਨੇ, ਗੁੰਗਾ ਮੁਖ ਹੈ, ਦੋ ਸਿੰਗ ਤੇਰੇ ਕੇਸਾਂ, ਜਿਹੜੇ ਤੇਰੇ ਕੇਸ ਆ ਉਹ ਸਿੰਗਾਂ ਵਰਗੇ ਖੜੇ ਹੋ ਗਏ ਐ। ਤੈਨੂੰ ਪਹਿਲਾਂ ਕਿਹਾ ਸੀ ਬੰਦਗੀ ਕਰ ਲਾ। ਰੱਬ ਸਾਰਿਆਂ ਦੇ ਵਿੱਚ ਹੁੰਦਾ ਹੈ। ਰੱਬ ਨੇ ਇੱਕ ਮੈਮਰੀ ਫਿੱਟ ਕੀਤੀ ਬੰਦੇ ਦੇ ਸਰੀਰ ਦੇ ਵਿੱਚ। ਜਿਵੇਂ ਕੋਈ ਬੰਦਾ ਲੈਪਟਾਪ ਦੇ ਵਿੱਚ ਆਪਣੀ ਕੋਈ ਪਰਸਨਲ ਚੀਜ਼ ਸੇਵ ਕਰ ਲੈਂਦਾ ਨਾ, ਤੇ ਉਹਦਾ ਪਾਸਵਰਡ ਉਸੇ ਬੰਦੇ ਨੂੰ ਪਤਾ ਹੁੰਦਾ ਵੀ ਜਿਹੜੇ ਬੰਦੇ ਦਾ ਉਹ ਲੈਪਟਾਪ ਹੋਵੇ ਜਾਂ ਕੰਪਿਊਟਰ ਹੋਵੇ ਜਾਂ ਮੋਬਾਈਲ ਹੋਵੇ, ਉਹਦੇ ਤੇ ਪਾਸਵਰਡ ਲੱਗਿਆ, ਉਹ ਚੀਜ਼ ਦਾ ਪਾਸਵਰਡ ਦਾ ਉਸੇ ਨੂੰ ਪਤਾ, ਦੂਜਾ ਖੋਲ੍ਹ ਹੀ ਨਹੀਂ ਸਕਦਾ ਜਿੰਨਾ ਮਰਜ਼ੀ ਯਤਨ ਕਰੇ। ਹੁਣ ਆ ਜਿਹੜਾ ਸਰੀਰ ਰੂਪੀ ਲੈਪਟਾਪ ਆ ਨਾ, ਆ ਸਰੀਰ ਆ ਜਿਹੜਾ, ਇਹ ਉਸ ਅਕਾਲ ਪੁਰਖ ਪਰਮਾਤਮਾ ਦਾ ਹੈ। ਇਹਦੇ ਵਿੱਚ ਮਹਾਰਾਜ ਨੇ ਇਹੋ ਜਿਹੀ ਮੈਮਰੀ ਫਿੱਟ ਕੀਤੀ ਆ, ਇਹਦਾ ਪਾਸਵਰਡ ਪਰਮਾਤਮਾ ਖੁਦਾ ਨੂੰ ਪਤਾ ਹੈ। ਜੋ ਜੋ ਮਨੁੱਖ ਕਰੀ ਜਾਂਦਾ ਹੈ, ਇਹਦੇ ਵਿੱਚ ਸੇਵ ਹੋਈ ਜਾਂਦਾ, ਜਮ੍ਹਾਂ ਹੋਈ ਜਾਂਦਾ। ਜਿੱਦੇ ਉਸ ਪਰਮਾਤਮਾ ਨੇ ਪਾਸਵਰਡ ਭਰਿਆ ਤੇ ਉਹਤੇ ਹੀ ਪਤਾ ਲੱਗਣਾ ਰੱਬ ਨੂੰ ਵੀ ਇਹਨੇ ਕੀ ਕੀ ਕੁਝ ਕੀਤਾ ਹੈ। ਫਿਰ ਉਹਦੇ ਹਿਸਾਬ ਦੇ ਨਾਲ ਸਜ਼ਾ ਤੇ ਬਣਦੀ ਹੈ ਨਾ ਸਾਡੀ। ਕਬੀਰ ਸਾਹਿਬ ਕਹਿੰਦੇ, ਉਸ ਅਕਾਲ ਪੁਰਖ ਨੂੰ ਪਤਾ ਹੈ, ਉਸ ਵਾਹਿਗੁਰੂ ਨੂੰ, ਸੱਚ ਜਾਣੀ ਤੂੰ ਬੰਦਗੀ ਨਹੀਂ ਕੀਤੀ, ਤੈਨੂੰ ਤੇਰੇ ਕਰਮਾਂ ਦੀ ਸਜ਼ਾ ਮਿਲ ਗਈ ਹੈ। ਉਹ ਕਬੀਰ ਸਾਹਿਬ ਨੂੰ ਕਹਿੰਦਾ, ਬਖਸ਼ ਲਓ, ਉਸ ਖੁਦਾ ਨੂੰ ਕਹੋ। ਕਬੀਰ ਸਾਹਿਬ ਕਹਿੰਦੇ, ਨਹੀਂ ਭਾਈ, ਤੈਨੂੰ ਪਹਿਲਾਂ ਕਹਿਤਾ, ਚਾਰ ਪਾਵ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂੜ ਲੁਕਈ ਹੈ। ਕਿਸਾਨ ਪੁਰਾਣੇ ਸਮੇਂ ਦੇ ਵਿੱਚ ਬਲਦਾਂ ਦੇ ਨਾਲ ਖੇਤੀ ਕਰਿਆ ਕਰਦੇ।
ਕਿਸੇ ਦੇ ਘਰ ਕਿਸੇ ਗਾਂ ਨੇ ਵਛੜੂ ਦੇਣਾ ਤੇ ਪਰਿਵਾਰ ਨੇ ਬੜਾ ਖੁਸ਼ ਹੋਣਾ, ਕਿਸਾਨ ਨੇ, ਵੀ ਚਲੋ ਇਹਨੂੰ ਪਾਲਾਂਗੇ, ਚੰਗਾ ਗੁੜ ਪਾ ਕੇ, ਚੰਗਾ ਘਿਓ ਖਵਾ ਖਵਾ ਉਹਨੂੰ ਪਾਲਣਾ। ਜਦੋਂ ਖੇਤ ਵਾਹਣ ਵਾਹੁਣ ਜੋਗਾ ਹੋ ਜਾਣਾ ਤੇ ਉਹਨੂੰ ਜੋੜਨਾ ਤੇ ਉਹਨੇ ਤੁਰਨਾ ਨਾ। ਫਿਰ ਕਿਸਾਨ ਨੇ ਕਹਿਣਾ ਵੀ ਵਿਹਲੇ ਨੂੰ ਇੰਨਾ ਗੁੜ ਖਵਾਇਆ, ਇੰਨਾ ਘਿਓ ਖਵਾਇਆ, ਹੁਣ ਤੁਰ ਭਾਈ, ਹੁਣ ਤੁਰਦਾ ਕਿਉਂ ਨਹੀਂ? ਤੇ ਕਬੀਰ ਸਾਹਿਬ ਕਹਿੰਦੇ, ਤੇਰੀ ਉਸ ਵਛੇਰੂ ਵਰਗੀ ਹਾਲਤ ਹੈ, ਉਸ ਬਲਦ ਵਰਗੀ। ਹੁਣ ਤੇ ਉੱਠਦਿਆਂ ਬੈਠਦਿਆਂ ਪਰਿਵਾਰ ਬੱਚੇ ਉਲਾਂਭਾ ਦਿੰਦੇ ਨੇ, ਬਾਪੂ ਐਵੇਂ ਕਮਰੇ 'ਚ ਗੁੰਗਿਆਂ ਵਾਂਗ ਰੌਲਾ ਨਾ ਪਾਈ ਚੱਲ, ਕਿਸੇ ਨੇ ਤੇਰੀ ਨਹੀਂ ਸੁਣਨੀ। ਹੁਣ ਤੈਨੂੰ ਰੋਗ ਲੱਗਿਆ ਹੋਇਆ ਹੈ, ਹੁਣ ਬਸ ਆਪੇ ਵਾਹ ਤੇ ਆਪੇ ਖਾ। ਆਖੋ ਸਤਨਾਮ ਸ਼੍ਰੀ। ਇਹ ਤੇ ਹੁਣ ਕਰਮਾਂ ਦੀ ਸਜ਼ਾ ਮਿਲਣੀ ਤੈਨੂੰ। ਉਹ ਬੜੀਆਂ ਮਿੰਨਤਾਂ ਕਰਦਾ। ਕਬੀਰ ਸਾਹਿਬ ਕਹਿੰਦੇ, ਨਹੀਂ ਭਾਈ, ਅਸੀਂ ਉਸ ਅਕਾਲ ਪੁਰਖ ਪਰਮਾਤਮਾ, ਉਸ ਖੁਦਾ ਦੀ ਰਜ਼ਾ ਦੇ ਵਿੱਚ ਵਿਘਨ ਨਹੀਂ ਨਾ ਪਾ ਸਕਦੇ। ਉਹ ਪਰਮਾਤਮਾ ਠੀਕ ਕਰੇ ਤੇ ਤੈਨੂੰ ਕਰ ਸਕਦਾ, ਪਰ ਅਸੀਂ ਨਹੀਂ। ਇਸ ਲਈ ਕਹੀਦਾ ਭਾਈ, ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਚੰਗੇ ਮੰਦੇ ਭਲੇ ਬੁਰੇ ਕੀ ਪੀਰ ਪਛਾਨਤ। ਇਸ ਲਈ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ। ਇੱਥੇ ਤੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਪਾਤਸ਼ਾਹ ਕਹਿੰਦੇ, ਭਾਈ ਇੱਥੇ ਕੋਈ ਬੁਰਾ ਨਹੀਂ ਤੇ ਸਾਡੇ ਤੋਂ ਮੰਦਾ ਵੀ ਕੋਈ ਨਹੀਂ। ਇੱਥੇ ਦੂਜੇ ਸਾਰੇ ਚੰਗੇ ਨੇ ਤੇ ਅਸੀਂ ਇਕੱਲੇ ਹੀ ਬੁਰੇ ਹਾਂ। ਇਸ ਲਈ ਕਿਸੇ ਦਾ ਬੁਰਾ ਨਹੀਂ। ਇੱਥੇ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ, ਸਦਾ ਉਹਦੇ ਨਾਲ ਹੀ ਜੁੜੇ ਰਹਿਣਾ ਚਾਹੀਦਾ ਹੈ, ਸਦਾ ਉਹਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਪ੍ਰਮਾਤਮਾ ਨੇ ਸਵਾਸ, ਆ ਸਰੀਰ, ਘਰ-ਬਾਰ, ਧਨ ਦੌਲਤ ਸਭ ਕੁਝ ਦਿੱਤਾ, ਉਹਦੀ ਬੰਦਗੀ ਕਰਿਆ ਕਰ। ਜੇ ਗੁਰੂ ਦੀ ਵਡਿਆਈ ਲੈਣੀ ਤੇ ਜੇ ਹਮੇਸ਼ਾ ਖੁਸ਼ ਰਹਿਣਾ, ਕਿਸੇ ਦੀ ਨਿੰਦਾ, ਕਿਸੇ ਦੀ ਬੁਰਾਈ ਨਹੀਂ ਕਰਨੀ ਚਾਹੀਦੀ। ਹਮੇਸ਼ਾ ਉਸ ਅਕਾਲ ਪੁਰਖ ਦੀ ਉਸਤਤ ਮਹਿਮਾ ਦੇ ਵਿੱਚ ਰਹਿਣਾ ਚਾਹੀਦਾ। ਆਖੋ ਸਤਨਾਮ ਸ਼੍ਰੀ।